ਉਹ ਕਿਵੇਂ ਆ, ਕਿਹੋ ਜਿਹਾ।
ਰਸੂਲ ਹਮਜ਼ਾ ਤੋਬੀ ਤਾਂ ਕਹਿੰਦਾ ਨਾ, ਕਹਿੰਦਾ ਆਪਦੀ ਢੂਈ ਨੂੰ ਕਹਿੰਦਾ ਤੁਸੀਂ ਹੀ ਸਭ ਤੋਂ ਵਧੀਆ ਖੁਰਕ ਸਕਦੇ ਹੋ, ਦੂਜਾ ਬੰਦਾ ਨਹੀਂ ਖੁਰਕ ਸਕਦਾ।
ਹਾਂ ਹਾਂ, ਬਿਲਕੁਲ। ਨਸਰੁਦੀਨ ਹੋਇਆ।
ਹਾਂ।
ਮੁੱਲਾ ਨਸਰੁਦੀਨ ਇੱਕ ਤਲਾਬ ਆ ਤੇ ਉਹਦੇ ਵਿੱਚ ਮੱਛੀਆਂ ਫੜਨ ਲੱਗ ਜਾਂਦਾ, ਠੀਕ ਆ।
ਹੂੰ
ਉਹਦੇ ਤੇ ਪਰ ਬੋਰਡ ਲਿਖਿਆ ਹੁੰਦਾ, ਲਿਖ ਕੇ ਵੀ ਇੱਥੇ ਮੱਛੀਆਂ ਫੜਨਾ ਗੁਨਾਹ, ਵੀ ਇੱਥੇ ਫੜਨਾ ਨਹੀਂ, ਜੇ ਫੜੂਗਾ ਤਾਂ ਉਹਨੂੰ ਸਜ਼ਾ ਹੋਊਗੀ।
ਹੂੰ
ਤਾਂ ਉਹ ਫੜਨ ਲੱਗ ਜਾਂਦਾ ਤੇ ਸੈਨਾ ਆ ਜਾਂਦੀ। ਸੈਨਾਪਤੀ ਜਿਹੜੇ ਸੈਨਾ ਦੇ ਚਾਰ ਚਾਰ ਪੰਜ ਚਾਰ ਸੈਨਿਕ ਹੁੰਦੇ, ਉਹ ਆ ਕੇ ਕਹਿੰਦੇ ਵੀ ਤੈਨੂੰ ਪਤਾ ਨਹੀਂ ਲੱਗਦਾ ਵੀ ਇੱਥੇ ਲਿਖਿਆ ਵਾ ਵੀ ਮੱਛੀ ਫੜਨਾ ਗੁਨਾਹ ਹੈਗਾ, ਵੀ ਤੂੰ ਨਹੀਂ ਫੜਨਾ?
ਹੂੰ
ਉਹ ਆਂਦਾ ਵੀ ਕੋਈ ਨਹੀਂ, ਮੈਂ ਚਲਾ ਜਾਂਦਾ। ਉਹ ਪਰ ਗਿਆ ਨਹੀਂ। ਸੈਨਿਕ ਚਲੇ ਜਾਂਦੇ, ਸੈਨਿਕ ਫੇਰ ਆ ਜਾਂਦਾ, ਕਹਿੰਦਾ ਤੈਨੂੰ ਕਿੰਨੇ ਵਾਰੀ ਸਮਝਾਤਾ ਵੀ ਤੂੰ ਟਲਦਾ ਕਿਉਂ ਨਹੀਂ?
ਹੂੰ
ਉਹ ਆਂਦਾ ਮੈਂ ਅਸਲ ਦੇ ਵਿੱਚ ਮੱਛੀਆਂ ਨਹੀਂ ਫੜਦਾ, ਮੈਂ ਤਾਂ ਇਹਨਾਂ ਨੂੰ ਤੈਰਨਾ ਸਿਖਾਉਂਦਾ।
ਹੂੰ।
ਠੀਕ ਹੈ। ਉਹੀ ਗੱਲ ਕਹਿੰਦਾ ਮੋਟੀਵੇਸ਼ਨ ਜਿਹੜੇ ਬੰਦੇ ਆ, ਕਿਤਾਬਾਂ ਛਪ ਰਹੀਆਂ ਉੱਥੇ ਮੋਟੀਵੇਸ਼ਨ ਕਿਤਾਬਾਂ ਬਹੁਤ ਆ ਰਹੀਆਂ ਇਸ।
ਅੱਛਾ। ਬਹੁਤ ਆ ਰਹੀਆਂ।
ਤਾਂ ਮੈਨੂੰ ਕਿਤੇ ਨਾ ਕਿਤੇ ਡਰ ਹੁੰਦਾ, ਹੋ ਸਕਦਾ ਮੈਂ ਗਲਤ ਹੋਵਾਂ, ਵੀ ਜਿਹੜੀ ਮੋਟੀਵੇਸ਼ਨ ਅਸੀਂ ਆਪਾਂ ਅੱਜ ਕੱਲ੍ਹ ਵੇਚ ਰਹੇ ਆ ਨਾ ਕਿਤਾਬਾਂ ਵਾਲੇ, ਇਹ ਆਪਾਂ ਆਪਦੇ ਪੈਰ ਤੇ ਕੁਹਾੜਾ ਹੀ ਮਾਰ ਰਹੇ ਹਾਂ, ਕਿਉਂਕਿ ਮੋਟੀਵੇਸ਼ਨ ਜਿਹੜੀ ਤੁਹਾਨੂੰ ਉਹ ਮੋਟੀਵੇਸ਼ਨ ਹੋਰ ਤਰ੍ਹਾਂ ਦੀ, ਉਹ ਇੱਕ ਵਪਾਰੀ ਬਣਾਉਣਾ, ਇੱਕ ਨਿੱਜੀ ਬੰਦਾ ਬਣਾਉਣਾ ਤਿਆਰ ਕਰਦੀ ਆ ਉਹ ਤੁਹਾਨੂੰ।
ਇਹ ਬਹੁਤ ਖਤਰਨਾਕ ਹੈ। ਬਣਾਉਣਾ।
ਜਾਂ ਹਾਂ ਹਾਂ, ਮੈਂ ਬਹੁਤ
ਉਹ ਤਾਂ ਡੀਮੋਟੀਵੇਟ ਕਰਦੀ ਹੈ ਬੰਦੇ। ਉਹ ਚ ਮੈਂ ਪਾਈ ਸੀ ਇੱਕ ਦਿਨ ਪੋਸਟ ਵੀ ਉਹ ਚ ਸਿਰਫ 5 ਜਾਂ 6 ਗੱਲਾਂ ਹੁੰਦੀਆਂ ਨੇ, ਸਾਰੀਆਂ ਕਿਤਾਬਾਂ 'ਚ ਘੁੰਮ ਘੁਮਾ ਕੇ ਉਹੀ ਗੱਲ ਹੈਗੀ। ਉਹ ਚ ਉਹ ਗੱਲਾਂ ਤੁਹਾਨੂੰ ਪਹਿਲਾਂ ਹੀ ਪਤਾ ਨੇ।
ਹਾਂ
ਉਹਨਾਂ ਨੇ ਬਸ ਆਪਦੀ ਮਤਲਬ ਜੇ ਮਤਲਬ ਇੱਕ ਬੰਦਾ ਕਹਿੰਦਾ ਵੀ ਕਰੋੜਪਤੀ ਕਿਵੇਂ ਬਣੀਏ, ਵੀ ਤੂੰ ਕਿਤਾਬ ਕਿਉਂ ਲਿਖ ਰਿਹਾ, ਤੂੰ ਕਰੋੜਪਤੀ ਬਣ ਜਾ।
ਹਾਂ, ਬਿਲਕੁਲ ਉਹੀ ਹੈ ਨਾ। ਮੈਂ ਇਹ ਦੇਖਦਾ ਵੀ ਮੈਂ ਇੱਕ ਥੋੜੇ ਦਿਨ ਪਹਿਲਾਂ ਇੱਕ ਕਿਤਾਬ ਪੜ੍ਹੀ ਆ, ਉਹ ਬਹੁਤ ਹੀ ਵਿਕਦੀ ਆ ਕਿਤਾਬ, ਤੇ ਇੱਥੇ ਇੰਨੀ ਡਿਮਾਂਡ ਹੁੰਦੀ ਹੈ ਨਾ, ਪਿਛਲੇ ਸਮੇਂ ਦੇ ਵਿੱਚ ਹੀ ਬਹੁਤ ਵਿਕੀ।
ਹੂੰ
ਤੇ ਮੈਂ ਉਹ ਜਦੋਂ ਕਿਤਾਬ ਪੜ੍ਹੀ ਤਾਂ ਉਹਦੇ ਵਿੱਚ ਇਹੀ ਆ ਵੀ ਤੁਸੀਂ ਮਿੱਤਰ ਨਹੀਂ, ਦੋ ਦੁਸ਼ਮਣ ਦੁਸ਼ਮਣ ਬਣਾਓ।
ਹੂੰ ਹੂੰ।
ਇੱਕ ਤਾਂ ਉਹਦਾ ਮਤਲਬ ਇਹ ਵੀ ਕਹਿਣਾ ਵੀ ਉਹ ਦੁਸ਼ਮਣ ਹੋਣੇ ਚਾਹੀਦੇ ਤੁਹਾਡੇ, ਠੀਕ ਹੈ।
ਅੱਛਾ ਅੱਛਾ।
ਫਿਰ ਉਹ ਸਾਰ ਕੁੱਲ ਮਿਲਾ ਕੇ ਤੁਹਾਨੂੰ ਨਿੱਜ ਵੱਲ ਹੀ ਲਿਜਾਂਦੀ ਹੈ।
ਨਿੱਜ ਵੱਲ ਲੈ ਜਾਂਦਾ। ਤੁਸੀਂ ਆਪਦੇ ਆਪ ਦਾ ਸੋਚੋ, ਦੂਜਿਆਂ ਦੀ ਫਿਕਰ ਨਾ ਕਰੋ।
ਹਾਂ, ਤੁਹਾਨੂੰ ਦੂਜੇ ਤੱਕ ਕੋਈ ਮਤਲਬ ਨਹੀਂ ਹੋਣਾ ਚਾਹੀਦਾ।
ਹਾਂ, ਕੋਈ ਰਿਸ਼ਤਿਆਂ 'ਚ ਨਹੀਂ, ਕੋਈ ਕਿਸੇ ਚੀਜ਼ 'ਚ ਨਹੀਂ।
ਹਾਂ, ਤੁਹਾਨੂੰ ਤੁਹਾਡਾ ਫਾਇਦਾ ਦੇਖੋ ਵੀ ਕਿੱਥੇ ਹੋ ਰਿਹਾ, ਜ਼ਿਆਦਾਤਰ ਇਹ ਆ।
ਬਸ। ਹੂੰ
ਹਾਂ, ਪਰ ਮੈਂ ਇਹ ਗੱਲ, ਮੈਂ ਨਾਲ ਇਹ ਵੀ ਗੱਲ ਕਹਿਣਾ ਚਾਹਾਂਗਾ, ਕਿਉਂਕਿ ਰਿਜ਼ਕ ਨਾ ਬੜਾ ਕਸੂਤਾ ਫਸਾ ਦਿੰਦਾ ਬੰਦੇ ਨੂੰ।
ਹੂੰ
ਜਿਹੜਾ ਰੋਜੀ ਕੱਪੜਾ ਮਕਾਨ ਆਹ ਸਿਸਟਮ ਆ, ਇਹ ਬੜਾ ਕਸੂਤਾ ਫਸਾ ਦਿੰਦਾ।
ਹੂੰ
ਮੈਂ ਬਹੁਤ ਕੋਸ਼ਿਸ਼ ਕਰਦਾ ਕਿ ਇਹ ਕਿਤਾਬ ਨਾ ਵੇਚਾਂ, ਹਨਾ, ਪਰ ਫਿਰ ਵੀ ਮੇਰੇ ਕੋਲੇ ਕੋਈ ਨਾ ਕੋਈ ਆਰਡਰ ਉਹਦਾ ਆਉਣਾ ਹੀ ਆਉਣਾ।
ਹੂੰ ਹੂੰ
ਤੇ ਤੁਸੀਂ ਇਹ ਹਿਸਾਬ ਲਾਓ, ਮੈਂ ਇੱਥੇ ਇਹੀ ਕਹਿਣਾ ਚਾਹਾਂਗਾ, ਜੇਕਰ ਕੋਈ ਬੰਦਾ ਮੋਟੀਵੇਸ਼ਨ ਪੜ੍ਹਦਾ ਹਨਾ, ਤਾਂ ਕਮ ਸੇ ਕਮ ਇੱਕ ਗੱਲ ਜ਼ਰੂਰ ਚੇਤੇ ਲੱਗੇ ਰੱਖੇ ਕਿ ਜਿਹੜੀ ਉਹਦੇ ਵਿੱਚ ਤੁਹਾਨੂੰ ਲੱਗਦੀ ਹੈ ਗੱਲ ਵੀ ਯਾਰ ਆਹ ਠੀਕ ਠੀਕ ਗੱਲ ਹੈ, ਉਹ ਕੱਢ ਲਓ, ਬਾਕੀ ਉਹਨੂੰ ਨਾ ਵਰਤੋ।
ਹੂੰ ਹੂੰ ਹੂੰ।
ਕਿਉਂਕਿ ਉਹਨਾਂ ਨੇ ਇਹੀ ਸਿਖਾਉਣਾ ਕਿ ਹੱਥ ਮਿਲਾਉਣ ਵੇਲੇ ਤੁਸੀਂ ਕਿਵੇਂ ਹੱਥ ਮਿਲਾਉਣਾ, ਦੂਜੇ ਨੂੰ ਕਿਵੇਂ ਹੱਸ ਕੇ, ਮਤਲਬ ਹਰ ਵੇਲੇ ਤੁਸੀਂ ਭਾਵੇਂ ਤੁਹਾਡੇ ਮਨ ਦੇ ਵਿੱਚ ਕੁਝ ਮਰਜ਼ੀ ਚੱਲ ਰਿਹਾ ਹੋਵੇ, ਤੁਹਾਡਾ ਪਿਛਲੀ ਜ਼ਿੰਦਗੀ ਕੀ ਹੈ ਜਾਂ ਕੀ ਵਾਪਰ ਰਿਹਾ ਤੁਹਾਡੇ ਨਾਲ, ਉਹਦਾ ਕੋਈ ਮਤਲਬ ਨਹੀਂ, ਬਸ ਤੁਸੀਂ ਹੱਸ ਕੇ ਮਿਲੋ, ਹਨਾ, ਕਿਉਂਕਿ ਤੁਸੀਂ ਸਾਹਮਣੇ ਵਾਲੇ ਨੂੰ ਲੁੱਟਣਾ।
ਨਾ ਵਰਤੋ। ਲਾਉਣਾ। ਹਾਂ। ਹੂੰ। ਹਾਂ,
ਹਾਂ, ਤੁਸੀਂ ਉਹਨੂੰ ਆਪਦੇ ਕਬਜ਼ੇ 'ਚ ਕਰਨਾ ਅਸਲ ਦੇ ਵਿੱਚ ਇਹ ਆ।
ਕਬਜ਼ੇ 'ਚ ਕਰਨਾ, ਇਹੀ ਮਸਲਾ ਨਾ।
ਹਾਂ
ਉਹਦੇ 'ਚ ਤਾਂ ਉਹੀ ਗੱਲਾਂ ਨੇ, ਜਿਵੇਂ ਮਿਹਨਤ ਕਰਨੀ ਚਾਹੀਦੀ ਆ, ਪੋਜ਼ਿਟਿਵ ਸੋਚੋ, ਹਨਾ, ਇਦਾਂ ਦੀਆਂ ਪੰਜ ਸੱਤ ਗੱਲਾਂ ਨੇ ਜਿਹੜੀਆਂ ਸਾਨੂੰ ਮਤਲਬ ਜਿਹੜੀ ਸਾਡੀ ਬਚਪਨ 'ਚ ਹੀ ਸਿਖਾਈਆਂ ਜਾਂਦੀਆਂ, ਚੋਰੀ ਨਹੀਂ ਕਰਨੀ ਚਾਹੀਦੀ, ਆਹ ਨਹੀਂ ਕਰਨਾ ਚਾਹੀਦਾ।
ਯਾਰ ਓਨੀਆਂ ਗੱਲਾਂ ਤਾਂ ਨਾ ਆਪਣੇ ਪਿੰਡ ਦੇ ਵਿੱਚ, ਤੁਸੀਂ ਕਿਸੇ ਪਿੰਡ ਦੇ ਵਿੱਚ ਜਾ ਵੜੋ, ਤੁਹਾਨੂੰ ਇਹੋ ਜਿਹੀਆਂ ਬਹੁਤ ਕਹਾਣੀਆਂ ਮਿਲ ਜਾਣਗੀਆਂ, ਇਹ ਫਲਾਨੇ ਦਾ ਬੁੜਾ ਐਦਾਂ ਸੀ, ਉਹ ਐਦਾਂ ਐਦਾਂ ਖਾਂਦੇ ਪੀਂਦੇ ਸੀ, ਐਦਾਂ ਐਦਾਂ ਤੁਰਦੇ ਫਿਰਦੇ ਸੀ।
ਹਾਂ। ਹਾਂ। ਹਾਂ।
ਮੈਨੂੰ ਲੱਗਦਾ ਹੁੰਦਾ ਵੀ ਚੜ੍ਹਦੀ ਕਲਾ ਸ਼ਬਦ ਦੇ ਵਿੱਚ ਸਾਰੀ ਮੋਟੀਵੇਸ਼ਨ ਖਤਮ ਹੋ ਜਾਂਦੀ ਹੈ ਜਦੋਂ ਬੰਦਾ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਚੜ੍ਹਦੀ ਕਲਾ ਬਾਈ, ਹਨਾ।
ਹਾਂ, ਚੜ੍ਹਦੀ ਕਲਾ।
ਤਾਂ
ਤਾਂ ਉਹੀ ਗੱਲ ਆ ਨਾ ਹੁਣ ਜਿਵੇਂ ਵੀ ਉਹਦੇ 'ਚ ਨਵੀਂ ਗੱਲ ਕੋਈ ਨਹੀਂ।
ਹਾਂ।
ਇੱਕ ਤਾਂ ਬੰਦਾ ਪਹਿਲੀ ਗੱਲ ਤਾਂ ਤੁਹਾਨੂੰ ਸਿਖਾ ਗਲਤ ਰਹੀਆਂ ਨੇ ਉਹ, ਦੂਜਾ ਫਿਰ ਉਹ ਕਿਤਾਬ ਵੇਚ ਕੇ ਜਿਹੜਾ ਬੰਦਾ ਰਾਈਟਰ ਆ ਜਾਂ ਜਿਹੜਾ ਉਹਦਾ ਪਬਲਿਸ਼ਰ, ਉਹ ਮਤਲਬ ਪੈਸਾ ਬਹੁਤ ਬਣਾ ਰਿਹਾ ਹੈਗਾ, ਹਨਾ, ਤੇ ਤੁਹਾਨੂੰ ਕੀ ਦੇ ਰਿਹਾ ਹੈਗਾ?
ਹੂੰ ਹੂੰ
ਕੁਛ ਵੀ ਨਹੀਂ, ਤੁਹਾਨੂੰ ਹੈਂਡੀਕੈਪ ਕਰ ਰਿਹਾ। ਤੇ ਬਹੁਤ ਵਾਰੀ ਮੈਂ ਦੇਖਿਆ ਜਿਹੜੇ ਬੰਦੇ ਮੋਟੀਵੇਸ਼ਨਲ ਕਿਤਾਬਾਂ ਪੜ੍ਹਦੇ ਨੇ, ਤੁਸੀਂ ਜੇ ਉਹਨਾਂ ਨਾਲ ਗੱਲ ਕਰੋਗੇ ਨਾ, ਜਿਹੜੇ ਬਹੁਤ ਉਹਨਾਂ ਦੇ ਪ੍ਰਭਾਵ 'ਚ ਨੇ, ਤਾਂ ਉਹ ਬੰਦੇ ਇਸ ਤਰ੍ਹਾਂ ਗੱਲ ਕਰਦੇ ਨੇ, ਸਾਨੂੰ ਸਾਰੀ ਦੁਨੀਆ ਦਾ ਗਿਆਨ ਹੈਗਾ, ਸਾਨੂੰ ਪਤਾ ਅੱਛਾ ਵੀ ਜੇ ਬੰਦਾ ਐਂ ਸੋਚਦਾ ਤਾਂ ਆਹ ਗੱਲ ਆ, ਆਹ ਗੱਲ ਆ, ਆਹ ਗੱਲ ਆ, ਐਂ ਬਿਜ਼ਨਸ ਹੁੰਦਾ, ਐਂ ਹੁੰਦਾ।
ਹੂੰ। ਇੱਥੇ ਇੱਕ ਸਵਾਲ ਇਹ ਬਣਦਾ ਵੀ ਮੈਂ ਉਹ ਕਲੀਅਰ ਵੀ ਕਰਦਾ ਵੀ ਜਦੋਂ ਕੋਈ ਬੰਦਾ ਮੈਂ ਕਹਿ ਰਿਹਾ ਵੀ ਮੋਟੀਵੇਸ਼ਨ ਘੱਟ ਪੜ੍ਹੋ ਜਾਂ ਮੋਟੀਵੇਸ਼ਨ ਪੜ੍ਹਦੇ ਹੋ ਤਾਂ ਕਮ ਸੇ ਕਮ ਉਹਦੇ 'ਚ ਉਹ ਚੀਜ਼ ਕੱਢੋ ਜਿਹੜੀ ਕਿ ਮਤਲਬ ਤੁਹਾਡੇ ਕੰਮ ਦੀ ਹੈ।
ਹੂੰ। ਹੂੰ।
ਪਰ ਮੈਂ ਵੀ ਕਹਾਂਗਾ ਕਿ ਜੇ ਕੋਈ ਅੱਗੋਂ ਇਹ ਸਵਾਲ ਕਰਦੇ ਵੀ ਯਾਰ ਵੀ ਫਿਰ ਅਸੀਂ ਦੂਜੀਆਂ ਕਿਤਾਬਾਂ ਕਿਉਂ ਪੜ੍ਹੀਏ,
ਹਾਂ।
ਹਨਾ, ਉਹਦੇ 'ਚ ਵੀ ਹੋ ਸਕਦਾ ਕੋਈ ਕਹਾਣੀ ਇਦਾਂ ਦੀ ਹੋਵੇ ਵੀ ਉਹ ਤੁਹਾਨੂੰ ਮੋਟੀਵੇਟ ਕਰਦੀ ਹੋਵੇ, ਹਨਾ।
ਹੂੰ। ਹੂੰ।
ਹੰਨੇ ਹੰਨੇ ਪਾਤਸ਼ਾਹੀ ਦੇ ਵਿੱਚ ਬਹੁਤ ਸਾਰੀਆਂ ਸਾਖੀਆਂ ਇਦਾਂ ਦੀਆਂ ਜਿਹੜੀਆਂ ਤੁਹਾਨੂੰ ਚੜ੍ਹਦੀ ਕਲਾ ਦੇ ਪ੍ਰਤੀਕ ਨੇ ਉਹਦੇ ਵਿੱਚ, ਹਨਾ, ਜਾਂ ਤੁਹਾਨੂੰ ਤੁਹਾਡੇ ਨਾਲ ਜੋੜਦੀਆਂ, ਹਨਾ।
ਹੂੰ। ਹੂੰ।
ਪਰ ਉਹਦੇ 'ਚ ਇਸ ਵੀ ਮੈਂ ਗੱਲ ਕਲੀਅਰ ਕਰਾਂਗਾ ਕਿ ਜਿਹੜੀ ਕਿਤਾਬ ਤੁਹਾਨੂੰ ਜਿਹੜੀ ਗੱਲ ਕਹਾਣੀ ਦੇ ਰੂਪ ਦੇ ਵਿੱਚ ਤੁਹਾਡੇ ਅੱਗੇ ਪੇਸ਼ ਹੁੰਦੀ ਆ, ਅੰਕੜੇ ਬਿਆਨ ਤੋਂ ਬਿਨਾਂ, ਉਹ ਕਹਾਣੀ ਤੁਸੀਂ ਜਿਉਂਦੇ ਹੋ ਤਾਂ ਤੁਸੀਂ ਉਦੋਂ ਇੱਕ ਉਹ ਤੋਂ ਉੱਪਰੋਂ ਦੇਖ ਰਹੇ ਹੁੰਦੇ ਹੋ, ਜਦੋਂ ਪੜ੍ਹ ਰਹੇ ਹੁੰਦੇ ਹੋ ਨਾ, ਉਹ ਉੱਪਰੋਂ ਦੇਖ ਰਹੇ ਹੁੰਦੇ ਹੋ, ਤੁਸੀਂ ਦੂਜਾ ਪੱਖ ਵੀ ਦੇਖ ਰਹੇ ਹੁੰਦੇ ਹੋ ਵੀ ਉੱਥੇ ਉਹ ਬੰਦਾ ਕੀ ਕਰ ਰਿਹਾ ਜਾਂ ਇਹ ਬੰਦਾ ਕੀ ਕਰ ਰਿਹਾ, ਤਾਂ ਉੱਪਰੋਂ ਦੇਖਣ ਨਾਲ ਬਹੁਤ ਸਾਰੀਆਂ ਗੱਲਾਂ ਕਲੀਅਰ ਹੋ ਜਾਂਦੀਆਂ।
ਹਾਂ। ਹੂੰ। ਹੂੰ। ਹਾਂ। ਹਾਂ, ਉਹੀ ਗੱਲ ਆ ਨਾ ਵੀ ਇੱਕ ਤਾਂ ਤੁਹਾਨੂੰ ਸਿੱਧਾ ਹੀ ਮੈਂ ਸਿੱਟਾ ਕੱਢ ਕੇ ਦੇ ਦਾਂ ਦੋ ਲਾਈਨਾਂ ਦੇ ਵਿੱਚ, ਅੱਛਾ ਵੀ ਆਹ ਲੋਕ ਮਾੜੇ ਹੁੰਦੇ, ਆਹ ਲੋਕ ਚੰਗੇ ਹੁੰਦੇ।
ਹੂੰ।
ਇੱਕ ਮੈਂ ਤੁਹਾਨੂੰ ਜ਼ਿੰਦਗੀ 'ਚ ਇੱਕ ਲਾਈਵ ਐਗਜ਼ਾਮਪਲ ਦੇ ਨਾਲ ਜਾਂ ਇੱਕ ਤੁਹਾਨੂੰ ਕਹਾਣੀ ਸੁਣਾਵਾਂ ਤੇ ਉਹਦੇ ਵਿੱਚੋਂ ਹੋ ਸਕਦਾ ਜਿਹੜੀ ਚੀਜ਼ ਲਈ ਮੈਂ ਮੋਟੀਵੇਟ ਕਰਨਾ ਚਾਹ ਰਿਹਾ ਹੋਵਾਂ, ਤੁਸੀਂ ਉਹ ਤੋਂ ਕਿਸੇ ਹੋਰ ਗੱਲ 'ਚ ਮੋਟੀਵੇਟ ਹੋ ਜਾਓ। ਕਿਉਂਕਿ ਕਹਾਣੀ 'ਚ ਤਾਂ ਬਹੁਤ ਸਾਰਾ, ਜਾਂ ਕਿਤਾਬ ਦੇ ਵਿੱਚ ਤਾਂ ਹੁਣ ਨਾਵਲ ਦੇ ਵਿੱਚ ਜਾਂ ਕਹਾਣੀ 'ਚ ਜਾਂ ਕਵਿਤਾ 'ਚ ਤਾਂ ਬਹੁਤ ਪੱਖ ਨੇ। ਹੋ ਸਕਦਾ ਜਿਹੜੀ ਚੀਜ਼ ਕਵੀ ਕਹਿਣੀ ਚਾਹ ਰਿਹਾ ਹੋਵੇ, ਤੁਸੀਂ ਉਹਦੇ ਨਾਲੋਂ ਕੋਈ ਜ਼ਿਆਦਾ ਡੂੰਘੀ ਗੱਲ ਸਮਝ ਲਓ, ਉਹਨੇ ਉਹ ਕਹੀ ਵੀ ਨਾ ਹੋਵੇ।
ਬਾਕੀ ਇਹ ਵੀ ਆ, ਬਾਕੀ ਅਰਸ਼ ਇਹ ਵੀ ਆ ਵੀ ਮੋਟੀਵੇਸ਼ਨ ਜਿਹੜੀ ਕਿਤਾਬ ਆ, ਇਹ ਕਿਤਾਬ ਨਾ ਤੁਸੀਂ ਕੋਈ ਅਮਰੀਕਾ ਦੇ ਵਿੱਚ ਬੈਠਾ ਬੰਦਾ, ਕੋਈ ਕਿਤੇ ਦੁਨੀਆ ਦੇ ਕਿਸੇ ਖਿੱਤੇ ਦੇ ਵਿੱਚ ਬੈਠਾ ਬੰਦਾ ਲਿਖ ਰਿਹਾ, ਤਾਂ ਉਹ ਤੁਹਾਡੇ ਖਿੱਤੇ ਨਾਲ ਬਹੁਤ ਚੀਜ਼ਾਂ ਮੈਂ ਮੰਨਦਾ ਵੀ ਕਾਮਨ ਹੁੰਦੀਆਂ, ਪਰ ਸਾਰੀਆਂ ਵੀ ਨਹੀਂ ਹੁੰਦੀਆਂ, ਕਿਉਂਕਿ ਆਪਣੇ ਇਸ ਖਿੱਤੇ ਦਾ ਜਿਹੜਾ ਮੌਸਮ ਆ, ਬਹੁਤ ਚੀਜ਼ਾਂ ਉਹਦੇ ਕਰਕੇ ਹੋ ਜਾਂਦੀਆਂ, ਹਨਾ।
ਹੂੰ। ਹਾਂ। ਹੂੰ। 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 ਉਹਦੇ ਕਰਕੇ ਹੋ ਜਾਂਦੀਆਂ।
ਬਹੁਤ ਚੀਜ਼ਾਂ ਇਸ ਕਰਕੇ ਹੋ ਜਾਂਦੀਆਂ, ਆਪਣੇ ਤਿਉਹਾਰਾਂ ਕਰਕੇ ਹੋ ਜਾਂਦੀਆਂ, ਬਹੁਤ ਚੀਜ਼ਾਂ ਮੇਰੇ ਰਹਿਣ ਸਹਿਣ ਕਰਕੇ ਹੋ ਜਾਂਦੀਆਂ, ਬਹੁਤ ਚੀਜ਼ਾਂ ਆਪਣੇ
ਹੂੰ। ਕਲਚਰ ਹੀ ਵੱਖਰਾ ਜਦੋਂ ਆਪਣਾ ਬਿਲਕੁਲ ਹੀ।
ਆਪਣੇ ਮਸਲੇ ਬਹੁਤ ਨੇ, ਆਪਣੇ ਤਾਂ ਜੈਂਡਰ ਦਾ ਮਸਲਾ, ਫਿਰ ਜਾਤ ਪਾਤ ਦਾ ਮਸਲਾ, ਹਾਂ ਫਿਰ ਉਹ ਮਸਲਾ ਹੈ।
ਆਪਣੇ ਜਾਤ ਦਾ, ਆਪਣੇ ਫਿਰ ਵੂਮਨ ਦਾ ਇਸ਼ੂ ਹੈ।
ਫਿਰ ਤੁਸੀਂ ਇਹ ਲਾ ਲਓ ਵੀ ਆਹ ਕਿਤਾਬਾਂ ਪੜ੍ਹਨ ਨਾਲ ਵੀ ਹੁਣ ਅੱਜ ਆਪਾਂ ਮਸਲਾ ਹੀ ਕਰ ਰਹੇ ਹਾਂ।
ਹਾਂ। ਹਾਂ।
ਇੱਕ ਵਾਰੀ ਕੀ ਹੋਇਆ ਨਾ, ਆਪਣੇ ਉਹਦੇ ਕੋਲੇ ਓਸ਼ੋ ਕੋਲੇ ਵੀ ਇੱਕ ਮੋਟੀਵੇਟ ਆ ਗਿਆ, ਮੋਟੀਵੇਸ਼ਨ ਜਿਹੜਾ ਦਿੰਦਾ ਸੀ, ਉਹ ਆਂਦਾ ਵੀ ਮੈਂ ਮੋਟੀਵੇਟਡ ਕਰਦਾ ਲੋਕਾਂ ਨੂੰ ਤੇ ਮੈਂ ਮੋਟੀਵੇਸ਼ਨ ਕਿਤਾਬਾਂ ਛਾਪਦਾ।
ਹੂੰ। ਅੱਛਾ।
ਮੇਰੀਆਂ ਛਪੀਆਂ। ਉਹ ਕਹਿੰਦਾ ਵੀ ਇਹ ਤਾਂ ਕੋਈ ਕੰਮ ਹੀ ਹੈ ਨਹੀਂ ਓਸ਼ੋ ਕਹਿੰਦਾ।
ਅੱਛਾ।
ਉਹ ਆਂਦਾ ਉਹ ਕਿਉਂ? ਉਹ ਆਂਦਾ ਕਹਿੰਦਾ ਇਹ ਕਹਿੰਦਾ ਨਾ ਇੱਕ ਵਾਰੀ ਕੀ ਹੋਇਆ ਵੀ ਮੈਂ ਤੁਹਾਨੂੰ ਕਥਾ ਸੁਣਾਉਣਾ ਵੀ ਕਹਾਣੀ, ਕਹਿੰਦਾ ਵੀ ਇੱਕ ਵਾਰੀ ਇੱਕ ਨਸਰੁਦੀਨ ਹੋਇਆ, ਮੁੱਲਾ ਨਸਰੁਦੀਨ ਇੱਕ ਤਲਾਬ ਆ ਤੇ ਉਹਦੇ ਵਿੱਚ ਮੱਛੀਆਂ ਫੜਨ ਲੱਗ ਜਾਂਦਾ, ਠੀਕ ਆ।
ਹਾਂ। ਹੂੰ।
ਉਹਦੇ ਤੇ ਪਰ ਬੋਰਡ ਲਿਖਿਆ ਹੁੰਦਾ, ਲਿਖ ਕੇ ਵੀ ਇੱਥੇ ਮੱਛੀਆਂ ਫੜਨਾ ਗੁਨਾਹ, ਵੀ ਇੱਥੇ ਫੜਨਾ ਨਹੀਂ, ਜੇ ਫੜੂਗਾ ਤਾਂ ਉਹਨੂੰ ਸਜ਼ਾ ਹੋਊਗੀ।
ਹੂੰ।
ਤਾਂ ਉਹ ਫੜਨ ਲੱਗ ਜਾਂਦਾ ਤੇ ਸੈਨਾ ਆ ਜਾਂਦੀ, ਸੈਨਾਪਤੀ ਜਿਹੜੇ ਸੈਨਾ ਦੇ ਚਾਰ ਚਾਰ ਪੰਜ ਚਾਰ ਸੈਨਿਕ ਹੁੰਦੇ, ਉਹ ਆ ਕੇ ਕਹਿੰਦੇ ਵੀ ਤੈਨੂੰ ਪਤਾ ਨਹੀਂ ਲੱਗਦਾ ਵੀ ਇੱਥੇ ਲਿਖਿਆ ਵਾ ਵੀ ਮੱਛੀ ਫੜਨਾ ਗੁਨਾਹ ਹੈਗਾ, ਵੀ ਤੂੰ ਨਹੀਂ ਫੜਨਾ।
ਹੂੰ।
ਉਹ ਆਂਦਾ ਵੀ ਕੋਈ ਨਹੀਂ ਮੈਂ ਚਲਾ ਜਾਂਦਾ। ਉਹ ਪਰ ਗਿਆ ਨਹੀਂ, ਸੈਨਿਕ ਚਲੇ ਜਾਂਦੇ, ਸੈਨਿਕ ਫੇਰ ਆ ਜਾਂਦਾ, ਕਹਿੰਦਾ ਤੈਨੂੰ ਕਿੰਨੇ ਵਾਰੀ ਸਮਝਾਤਾ ਵੀ ਤੂੰ ਟਲਦਾ ਕਿਉਂ ਨਹੀਂ?
ਹੂੰ।
ਉਹ ਆਂਦਾ ਮੈਂ ਅਸਲ ਦੇ ਵਿੱਚ ਮੱਛੀਆਂ ਨਹੀਂ ਫੜਦਾ, ਮੈਂ ਤਾਂ ਇਹਨਾਂ ਨੂੰ ਤੈਰਨਾ ਸਿਖਾਉਂਦਾ, ਠੀਕ ਆ।
ਹੂੰ।
ਉਹੀ ਗੱਲ ਕਹਿੰਦਾ ਮੋਟੀਵੇਸ਼ਨ ਜਿਹੜੇ ਬੰਦੇ ਆ ਤੁਹਾਡੇ ਹੀ ਦਰਿਆ ਦੇ ਵਿੱਚ ਤੁਹਾਨੂੰ ਹੀ ਸਿਖਾਈ ਜਾਂਦੇ ਆ ਵੀ ਤੈਰਨਾ ਕਿਵੇਂ ਆ, ਵੀ ਜਿਹੜਾ ਤੁਹਾਡੀ ਧਰਤੀ ਆ, ਜਿਸ ਧਰਤੀ ਦੇ ਵਿੱਚ ਤੁਸੀਂ ਰਹਿੰਦੇ ਹੋ, ਠੀਕ ਆ, ਹਾਂ ਤੁਹਾਨੂੰ ਨਹੀਂ ਪਤਾ ਵੀ ਜਿਉਣਾ ਕਿਵੇਂ ਆ, ਹਨਾ।
ਅੱਛਾ। ਹਾਂ। ਹਾਂ। ਹੂੰ। ਹਾਂ, ਤੁਹਾਨੂੰ ਆਪਦੀ ਜ਼ਿੰਦਗੀ ਦਾ ਨਹੀਂ ਪਤਾ ਵੀ ਜਿਉਣੀ ਕਿਵੇਂ। ਹਾਂ।
ਤਾਂ ਉਹ ਮੈਨੂੰ ਬੜੀ ਵਧੀਆ ਗੱਲ ਲੱਗੀ ਉਹ।
ਨਾ ਸਹੀ ਹੈ, ਜਮਾ ਜਮਾ ਐਗਜ਼ੈਕਟ ਹੈ ਇਹ, ਇਹੀ ਕਰ ਰਹੇ ਹੋ।
ਹਾਂ ਹਾਂ ਵੀ ਤੁਹਾਡੀ ਧਰਤੀ ਤੇ ਤੁਹਾਡੇ
ਨਾਲੇ ਤੁਹਾਡੇ ਤੋਂ ਪੈਸੇ ਲੈ ਰਹੇ, ਨਾਲੇ ਤੁਹਾਨੂੰ ਖਾਣਗੇ।
ਹਾਂ ਨਾ ਹਾਂ, ਮਤਲਬ ਤੁਸੀਂ ਆਪਣੇ ਆਪ, ਕੋਈ ਇਹੋ ਜਿਹਾ ਇਨਸਾਨ ਨਹੀਂ ਜਿਹੜਾ ਤੁਹਾਡੇ ਤੋਂ ਤੁਹਾਨੂੰ ਬਿਹਤਰ ਜਾਣਦਾ ਹੋਊਗਾ।
ਹਾਂ।
ਅਰਸ਼ ਨੂੰ ਅਰਸ਼ ਜਾਣਦਾ ਉਹ ਕਿਵੇਂ ਆ, ਕਿਹੋ ਜਿਹਾ।
ਹਾਂ, ਰਸੂਲ ਹਮਜ਼ਾ ਤੋਬੀ ਤਾਂ ਕਹਿੰਦਾ ਨਾ, ਕਹਿੰਦਾ ਆਪਦੀ ਢੂਈ ਨੂੰ ਕਹਿੰਦਾ ਤੁਸੀਂ ਹੀ ਸਭ ਤੋਂ ਵਧੀਆ ਖੁਰਕ ਸਕਦੇ ਹੋ, ਦੂਜਾ ਬੰਦਾ ਨਹੀਂ ਖੁਰਕ ਸਕਦਾ।
ਹਾਂ ਹਾਂ ਬਿਲਕੁਲ।
ਤੇ ਆਪਦੀ ਢੂਈ ਖੁਰਕਣੀ ਆਪਦੇ ਹੱਥ ਨਾਲ ਸਭ ਤੋਂ ਵਧੀਆ ਖੁਰਕਣੀ ਹੁੰਦੀ।
ਹਾਂ, ਤਾਂ ਮੇਰੇ ਹਿਸਾਬ ਦੇ ਨਾਲ ਵੀ ਤੁਸੀਂ ਜਿੰਨਾ ਤੁਸੀਂ ਆਪਦੇ ਆਪ ਨੂੰ ਜਾਣਦੇ ਹੋ, ਉਨੀ ਕੋਈ ਮੋਟੀਵੇਸ਼ਨ ਕਿਤਾਬ ਨਹੀਂ ਜਾਣ ਸਕਦੀ।
ਨਹੀਂ ਜਾਣ।
ਹਾਂ, ਪਰ ਜਦੋਂ ਤੁਸੀਂ ਕੋਈ ਨਾਵਲ ਪੜ੍ਹਦੇ ਹੋ, ਤੁਸੀਂ ਕੋਈ ਕਹਾਣੀ ਪੜ੍ਹਦੇ ਹੋ, ਤੁਸੀਂ ਇਤਿਹਾਸ ਪੜ੍ਹਦੇ ਹੋ, ਤਾਂ ਉਹਦੇ ਵੱਖਰੇ ਵੱਖਰੇ ਹਾਂ ਵਿਸ਼ੇ ਵੱਖਰੇ ਵੱਖਰੇ ਵਿਸ਼ੇ ਨੇ, ਤੁਸੀਂ ਇੱਕ ਦੁਨੀਆ 'ਚ।
ਹਾਂ, ਉਹਦੇ ਤਾਂ ਇਹ ਵੀ ਉਹਦੇ ਤਾਂ ਪਸਾਰ ਹੀ ਵੱਖਰੇ ਨੇ ਨਾ, ਉਹ ਤਾਂ ਕਿਸੇ ਪਾਸੇ ਵੀ ਜਾ ਸਕਦੀ।
ਹਾਂ।
ਉਹ ਤਾਂ ਕਈ ਵਾਰੀ ਇਹ ਆਪਾਂ ਬਹੁਤ ਵਾਰੀ ਦੇਖਿਆ ਵੀ ਲੇਖਕ ਨੇ ਲਿਖਿਆ ਕੁਝ ਹੋਰ ਹੁੰਦਾ, ਪਰ ਜਦੋਂ ਪੜ੍ਹਨ ਵਾਲਾ ਉਹਨੂੰ ਪੜ੍ਹਦਾ ਤਾਂ ਉਹਦੀ ਵਿਆਖਿਆ ਹੋਰ ਤਰੀਕੇ ਨਾਲ ਕਰ ਦਿੰਦਾ, ਕਈ ਵਾਰੀ ਲੇਖਕ ਤੋਂ ਵੀ ਵੱਧ ਗਹਿਰੀ, ਹਨਾ, ਕਿਉਂਕਿ ਉਹਨੇ ਫਿਰ ਉਹਨੂੰ ਆਪਦੇ ਤਰੀਕੇ ਨਾਲ ਰਿਲੇਟ ਕਰਕੇ ਦੇਣਾ।
ਹੂੰ।
ਤੇ ਕਵਿਤਾ ਕਹਾਣੀ ਦੇ ਤਾਂ ਇਦਾਂ ਕਰਕੇ ਮਤਲਬ ਆਏ ਆ ਵੀ ਬਹੁਤ ਪੱਖ ਨੇ, ਹਨਾ।
ਸਹੀ। ਹੂੰ।
ਉਹ ਤਾਂ ਮਤਲਬ ਉਹ ਤਾਂ ਖੁੱਲੀ ਚੀਜ਼ ਹੈਗੀ, ਤੇ ਉਹ ਤੁਹਾਨੂੰ ਐ ਨਹੀਂ ਨਾ ਹੈਗਾ ਵੀ ਉਹ ਤੁਹਾਨੂੰ ਹੈਂਡੀਕੈਪ ਨਹੀਂ ਨਾ ਕਰ ਵੀ ਆਹ ਚੱਕ ਤੇਰੀ ਤਲੀ ਤੇ ਸੱਚ ਧਰਤਾ, ਉਹ ਐ ਨਹੀਂ ਧਰਦੀ ਤੁਹਾਡੇ ਤਾਂ।
ਬਿਲਕੁਲ। ਬਿਲਕੁਲ। ਹਾਂ ਹੁਣ।
ਉਹ ਮੋਟੀਵੇਸ਼ਨ ਫਿਰ ਉਹ ਥੋੜੀ।